ਗੁਰਲਾਲ ਬਾਈ ਜੀ,
ਇਹ ਪੰਜਾਬ ਸਪੋਰਟਸ ਕਲੱਬ ਲਹਿਰਾ ਗਾਗਾ ਵੱਲੋਂ 18ਵਾਂ ਕਬੱਡੀ ਕੱਪ ਹੈ ਜਿਹੜਾ ਇਹ ਕਰਵਾਇਆ ਜਾ ਰਿਹਾ ਹੈ।
ਇਹ ਦੂਸਰੇ ਪਾਸੇ
ਹਰ ਸਾਲ ਕਰਵਾਉਂਦੇ ਨੇ। ਬਹੁਤ ਦੂਰ ਦੂਰ ਤੋਂ ਖਿਡਾਰੀ ਆਏ ਹੋਏ ਨੇ ਤੇ ਬਹੁਤ ਹੀ ਉੱਚ ਸਤਰ ਦੇ ਖਿਡਾਰੀ, ਰੈਫਰੀ ਸਾਹਿਬਾਨ ਤੇ ਬਹੁਤ ਹੀ ਵੱਡਾ ਮੈਚ ਹੈ ਜਿਹੜਾ ਇਹ ਲਹਿਰੇ ਗਾਗੇ ਦੀ ਧਰਤੀ ਤੇ ਹੋਣ ਜਾ ਰਿਹਾ। ਸੋ ਮੈਂ ਇਸ ਮੌਕੇ ਤੇ ਕਲੱਬ ਦੇ ਪ੍ਰਬੰਧਕਾਂ ਨੂੰ ਵਧਾਈ ਦਿੰਦਾ, ਸਮੁੱਚੇ ਕਬੱਡੀ ਖਿਡਾਰੀ ਜਿਹੜੇ ਇੱਥੇ ਆਏ ਨੇ ਉਹਨਾਂ ਨੂੰ ਵਧਾਈ, ਤੇ ਜਿਹੜੇ ਰੈਫਰੀ ਸਾਹਿਬਾਨ ਨੇ ਉਹਨਾਂ ਨੂੰ ਵਧਾਈ, ਜਿਹੜੇ ਜਿੱਤ ਕੇ ਜਾਣਗੇ ਉਹਨਾਂ ਨੂੰ ਤਾਂ ਵਧਾਈ ਹੈ ਹੀ ਹੈ। ਪਰ ਮੈਂ ਸਮਝਦਾ ਕਬੱਡੀ ਖੇਡਣਾ ਇਟਸੈਲਫ ਇੱਕ ਵਧਾਈ ਹੈ। ਜਿਹੜੇ ਖਿਡਾਰੀ ਆਏ ਨੇ, ਜਿੱਤ ਹਾਰ ਕੋਈ ਹੋਵੇ, ਸਾਰੇ ਵਧਾਈ ਦੇ ਪਾਤਰ ਨੇ। ਪੰਜਾਬ ਸਰਕਾਰ ਵੱਲੋਂ ਖੇਡਾਂ ਤੇ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ। ਪਿੱਛੇ ਖੇਡਾਂ ਵਤਨ ਪੰਜਾਬ ਦੀਆਂ ਹੋਈਆਂ, ਜਿਹਦੇ ਤਹਿਤ ਪੰਜਾਬ ਦੇ ਹਰ ਬੱਚੇ ਨੇ, ਹਰ ਸਕੂਲੀ ਬੱਚੇ ਨੇ ਉਹਦੇ 'ਚ ਭਾਗ ਲਿਆ ਤੇ ਹੁਣ ਹਲਕੇ ਲਹਿਰੇ ਦੇ ਵਿੱਚ ਅਸੀਂ ਹਰ ਪਿੰਡ ਦੇ ਵਿੱਚ ਸਟੇਡੀਅਮ ਬਣਾਉਣ ਜਾ ਰਹੇ ਹਾਂ ਤੇ ਬੱਚਿਆਂ ਨੂੰ ਪੜ੍ਹਾਈ ਵੱਲ ਦੇ ਨਾਲ ਨਾਲ ਖੇਡਾਂ ਵੱਲ ਵੀ ਵਿਸ਼ੇਸ਼ ਉਤਸ਼ਾਹਿਤ ਕੀਤਾ ਜਾ ਰਿਹਾ ਤੇ ਬੱਚੇ ਬੜੀ ਰੁਚੀ ਵੀ ਲੈ ਰਹੇ ਨੇ।
ਕਹਿੰਦੇ ਉਸ ਸੰਘਰਸ਼ ਦਾ ਹਿੱਸਾ।
ਕਰਮਜੀਤ ਜੀ, ਅੱਜ ਲਹਿਰਾ ਗਾਗਾ ਪਹੁੰਚੇ ਹੋ ਕਬੱਡੀ ਕੱਪ ਦੇ ਉੱਤੇ, ਕੀ ਕਹਿਣਾ ਚਾਹੋਗੇ?
ਬਸ ਸਾਰੇ ਖੇਡ ਪ੍ਰੇਮੀਆਂ ਨੂੰ ਵਧਾਈਆਂ ਦੇਣ ਆਇਆ ਜੀ ਤੇ ਪ੍ਰਮਾਤਮਾ ਸਾਰੇ ਖਿਡਾਰੀਆਂ ਨੂੰ ਤੰਦਰੁਸਤੀਆਂ ਬਖਸ਼ੇ ਔਰ ਦੂਜਾ ਸਾਰੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰੇ ਪ੍ਰਮਾਤਮਾ। ਹਰ ਇੱਕ ਬੱਚਾ ਸਾਡਾ ਖਿਡਾਰੀ ਹੋਵੇ, ਹਰ ਇੱਕ ਪਿੰਡ ਦੇ ਵਿੱਚ ਖੇਡ ਮੇਲੇ ਹੋਣ, ਹਰ ਇੱਕ ਮੁਹੱਲੇ, ਗਲੀ ਮੁਹੱਲੇ ਚੱਲੇ।
ਚੋਣ ਦੀ ਤਿਆਰੀ ਹੈ ਜੀ?
ਅਜੇ ਸੋਸ਼ਲ ਮੀਡੀਆ ਤੇ ਤਾਂ ਬਹੁਤ ਕੁਝ ਚੱਲਦਾ ਜੀ, ਪਰ ਅਜੇ ਕੁਝ ਹਾਂਜੀ ਹਾਂਜੀ।
ਸੋਸ਼ਲ ਮੀਡੀਆ ਦੇ ਉੱਤੇ ਜਿਵੇਂ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ? ਕਿਹੜਾ ਕਿੰਨਵਾਂ ਕਲੱਬ ਟੂਰਨਾਮੈਂਟ?
ਅੱਜ ਇਹ ਸਾਡੇ ਵੱਲੋਂ, ਪੰਜਾਬ ਸਪੋਰਟਸ ਕਲੱਬ ਵੱਲੋਂ 18ਵਾਂ ਕਬੱਡੀ ਕੱਪ ਹੈ ਜੀ, ਜਿਹਦੇ ਵਿੱਚ ਬਹੁਤ ਸਾਰੀਆਂ ਟੀਮਾਂ ਓਪਨ ਦੀਆਂ, 62 ਕਿਲੋ ਦੀਆਂ, 48 ਕਿਲੋ ਦੀਆਂ ਤੇ 35 ਕਿਲੋ ਦੀਆਂ ਆਈਆਂ। ਅਸੀਂ ਸਾਰੇ ਖਿਡਾਰੀਆਂ ਨੂੰ ਜੀ ਆਇਆਂ ਕਹਿੰਦੇ ਹਾਂ, ਸਾਰੇ ਰੈਫਰੀ ਸਾਹਿਬਾਨਾਂ ਨੂੰ ਔਰ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਕਹਿੰਦੇ ਹਾਂ। ਔਰ ਬਹੁਤ ਸੋਹਣਾ ਟੂਰਨਾਮੈਂਟ ਚੱਲ ਰਿਹਾ ਸਾਡਾ ਔਰ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਸਾਨੂੰ ਸਹਿਯੋਗ ਦੇਣ ਵਾਲੇ ਸਾਥੀਆਂ ਦਾ ਔਰ ਜੋ ਵੀ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ, ਸਭ ਦਾ ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਔਰ ਸਭ ਨੂੰ ਜੀ ਆਇਆਂ ਕਹਿੰਦੇ ਹਾਂ।
ਮੁੱਖ ਮਹਿਮਾਨ, ਅੱਜ ਦੇ ਮੁੱਖ ਮਹਿਮਾਨ ਸਾਡੇ ਵਰਿੰਦਰ ਗੋਇਲ ਜੀ, ਸਾਡੇ ਕਰਮਜੀਤ ਅਨਮੋਲ ਜੀ, ਸਾਡੇ ਗੁਰਵਿੰਦਰ ਸਰਾਓ ਜੀ, ਬਾਬਾ ਜੰਗ ਸਿੰਘ ਜੀ, ਬਾਬਾ ਗੁਰਜੀਤ ਸਿੰਘ ਜੀ ਹਰੀਗੜ੍ਹ ਵਾਲੇ, ਇਹ ਸਾਰੇ ਸਾਡੇ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ ਔਰ ਇਹਨਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ।
ਖਿਡਾਰੀਆਂ ਵਿੱਚ ਕਿੱਦਾਂ ਦਾ ਉਤਸ਼ਾਹ ਪਾਇਆ ਜਾ ਰਿਹਾ?
ਖਿਡਾਰੀਆਂ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ। ਪਹਿਲੀ ਵਾਰ ਹੈ ਵੀ ਓਪਨ ਕਬੱਡੀ ਦੀਆਂ 40 ਟੀਮਾਂ ਐਂਟਰ ਹੋਈਆਂ ਨੇ ਔਰ ਇਲਾਕੇ ਦੇ ਵਿੱਚ ਰਿਕਾਰਡ ਹੈ ਵੀ ਕਦੇ ਵੀ ਇੰਨੀਆਂ ਟੀਮਾਂ ਐਂਟਰ ਨਹੀਂ ਹੋਈਆਂ।
ਜੀਵਨ ਕੁਮਾਰ ਜੀ, ਸਿੰਘ ਜੀ ਢੀਂਡਸਾ, ਸੀਪਾ ਇੰਟਰਨੈਸ਼ਨਲ ਪਬਲਿਕ ਸਕੂਲ, ਔਰ ਸਾਡੇ ਵਿੱਕੀ ਜੀ, ਉਤੇ ਅਨਿਲ ਜੈਨ ਜੀ, ਔਰ ਬਿੰਦਰ ਗੋਇਲ ਜੀ, ਸਿਕੰਦਰ ਖਾਨ ਜੀ, ਰਿੰਕੂ ਖਰੌੜ ਜੀ, ਜਸਵੀਰ ਸਿੰਘ ਜੀ। ਅਗਲੀ ਨਿੱਕੀ ਗੱਲਾਂ ਐਵੇਂ ਸਿਰ ਫੜ ਬਹਿ ਕਿਉਂ? ਅਗਲੇ ਜਨਮ ਦੀ ਧਰਮੇ ਵਾਲਿਆਂ ਨੂੰ ਟੈਨਸ਼ਨ ਲੈਂਦੇ ਕਿਉਂ? ਆ ਜ਼ਿੰਦਗੀ ਨੂੰ ਆ ਜਾਓ। ਹਲਕੇ ਦਾ ਖਿਡਾਰੀ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ, ਜਿੱਥੋਂ ਦੇ ਕਾਲੇ ਵਰਗੇ ਭੂਤਗੜ੍ਹ ਦਾ ਕਬੱਡੀ ਕੱਪ ਖੇਡਿਆ ਜਾਣਾ, ਭਟਾਲ ਦੇ ਸ਼ੀਰੇ ਦਾ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨ ਹੋਣਾ ਹੈ। 16, 17 ਕਾਹਨਗੜ੍ਹ ਦਾ ਮੇਲਾ ਹੈ, 22 ਤੇ 23 ਅਕਬਰਪੁਰ ਖੜਾਲ ਹੈ। ਲਓ ਮੈਦਾਨ ਦੇ ਵਿੱਚ ਹੋ ਗਈ ਬੱਲੇ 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 ਬੱਲੇ। ਸਾਹਿਬ ਪੰਜਾਬ ਸਪੋਰਟਸ ਕਲੱਬ ਔਰ ਸਾਡੇ ਸਿਕੰਦਰ ਖਾਨ ਜੀ, ਸ਼ੀਸ਼ਪਾਲ ਆਨੰਦ ਜੀ, ਚੇਅਰਮੈਨ ਸਾਹਿਬ ਜੀਵਨ ਕੁਮਾਰ ਜੀ ਰੱਪੜ, ਸੰਗਤਾਂ ਦਾ ਪਿਆਰ ਕਬੂਲਦੇ ਨੇ। ਇਹ ਨਾਲ ਹੀ ਸਾਡੇ ਹਰਵੰਸ ਸਿੰਘ ਪੰਸੀ ਜੀ। ਲਾਓ ਲਾਓ ਗੱਗਾ ਗੱਗਾ ਗੱਗਾ, ਸਿਰੇ ਦੀ ਟੱਕਰ ਹੈ, ਨੌਜਵਾਨ ਲਾ ਲਾ ਕੇ ਸੁੱਟ ਰਿਹਾ ਹੈ। ਜਗਸੀਰ ਗੰਡੂਆ, ਸਤਿੰਦਰ ਢਿੱਲੋਂ, ਕਮਲਜੀਤ ਢੀਂਡਸਾ ਦੇ ਵੀਰ ਕਰਮਜੀਤ ਜੀ ਨਾਲ ਖੜੇ। ਦੁਕਾਨ ਦੇ ਬਿੱਟੂ ਨਾਲ ਬੜਾ ਪਿਆਰ ਸੀ, ਇਹ ਵੀ ਸਾਡਾ ਵੀਰ ਫੋੜੇ।
ਸਨਮਾਨ ਹੋਇਆ ਸਰਦਾਰ ਜਸਵੀਰ ਸਿੰਘ, MD Paramount public school ਜੀ।
ਕਮੈਂਟਰੀ ਬਾਕਸ ਦੇ ਵਿੱਚ ਪਹਿਲਾਂ, ਚੱਲਦੇ ਮੈਚ ਦੇ ਵਿੱਚ ਪਹਿਲਾਂ ਕਮੈਂਟਰੀ ਬਾਕਸ ਦੇ ਵਿੱਚ।
ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਬਹੁਤ ਹੀ ਵਧੀਆ ਤੇ ਬਹੁਤ ਦੂਰ ਦੂਰ ਤੋਂ ਖਿਡਾਰੀ ਅੱਜ ਲਹਿਰੇ ਦੀ ਧਰਤੀ ਤੇ ਆਏ ਨੇ। ਸੋ ਮੈਂ ਸਾਰੇ ਖਿਡਾਰੀ ਸਾਹਿਬਾਨਾਂ ਦਾ, ਰੈਫਰੀ ਸਾਹਿਬਾਨਾਂ ਦਾ ਦਿਲਾਂ ਦੇ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਸਾਡੀ ਧਰਤੀ ਤੇ ਆਏ ਨੇ। ਇਹਨਾਂ ਨੂੰ ਜੀ ਆਇਆਂ ਕਹਿਣਾ।